ਹੋਰ ਬਾਈ, ਕੀ ਹਾਲ ਹੈ?
ਠੀਕ ਠਾਕ ਬਾਈ, ਵਧੀਆ, ਬਹਿ ਜਾ। ਹੋਰ ਠੀਕ ਠਾਕ, ਵਧੀਆ?
ਸਭ ਵਧੀਆ।
ਅੱਛਾ।
ਫਿਰ ਅੱਜ ਲੈ ਮੈਂ ਤੈਨੂੰ ਸਵਾਲ ਪੁੱਛੂੰਗਾ ਤੇ ਮੇਰੇ ਸਵਾਲਾਂ ਦੇ ਜਵਾਬ ਦੇਣੇ ਨੇ।
ਅੱਛਾ। ਠੀਕ ਹੈ।
ਇੱਕ ਜਹਾਜ਼ ਜਾਂਦਾ ਹੈ, ਉਹ ਚ ਪੰਜ ਸੌ ਇੱਟ ਹੈ।
ਹਾਂ। ਅੱਛਾ।
ਉਹਦੇ ਚੋਂ ਇੱਕ ਇੱਟ ਡਿੱਗ ਪਈ।
ਹੂੰ।
ਕਿੰਨੀਆਂ ਰਹਿ ਗਈਆਂ?
ਚਾਰ ਸੌ ਨੜਿਨਵੇਂ।
ਸਹੀ ਜਵਾਬ।
ਹੂੰ। ਜਵਾਬ ਤਾਂ ਸਾਰੇ ਸਹੀ ਦੇਊ ਮੈਂ।
ਦੇਖ ਲਾਂਗੇ।
ਹਾਂ।
ਆਪਾਂ ਇੱਕ ਹਾਥੀ ਨੂੰ ਫਰਿੱਜ 'ਚ ਕਿਵੇਂ ਬੰਦ ਕਰ ਸਕਦੇ ਹਾਂ?
ਹੂੰ। ਇਹ ਤਾਂ ਸੋਚਣ ਵਾਲੀ ਗੱਲ ਹੈ ਵੀ ਐਡਾ ਵੱਡਾ ਹਾਥੀ ਫਰਿੱਜ 'ਚ ਕਿਵੇਂ ਬੰਦ ਹੋਊ?
ਬਾਈ, ਟਾਕੀ ਖੋਲ ਕੇ।
ਅੱਛਾ।
ਹੁਣ ਆਪਾਂ ਇੱਕ ਗਧੇ ਨੂੰ ਫਰਿੱਜ 'ਚ ਬੰਦ ਕਰਨਾ ਹੈ, ਕਿਵੇਂ ਕਰਾਂਗੇ?
ਇਹ ਤਾਂ ਆਸਾਨ ਜਿਹਾ ਸਵਾਲ ਹੈ, ਟਾਕੀ ਖੋਲ ਕੇ।
ਓਏ ਨਹੀਂ ਬਾਈ, ਪਹਿਲਾਂ ਹਾਥੀ ਨੂੰ ਤਾਂ ਬਾਹਰ ਕੱਢਣਾ ਪਊ।
ਅੱਛਾ ਅੱਛਾ। ਹੂੰ।
ਸ਼ੇਰ ਨੇ ਆਪਦੀ ਗੁਫਾ 'ਚ ਪਾਰਟੀ ਰੱਖੀ।
ਠੀਕ ਹੈ।
ਸਾਰੇ ਜਾਨਵਰ ਗਏ A to Z।
ਹੂੰ।
ਇੱਕ ਜਾਨਵਰ ਨਹੀਂ ਆਇਆ, ਉਹ ਕਿਹੜਾ ਜਾਨਵਰ ਹੈ?
ਚੂਹਾ ਬਈ।
ਨਾ।
ਹਾਥੀ।
ਨਾ।
ਕੁੱਤਾ।
ਨਾ।
ਮੈਂ ਤਾਂ ਬਈ ਮੈਨੂੰ ਤਾਂ ਪਤਾ।
ਬਾਈ, ਗਧਾ, ਉਹ ਤਾਂ ਫਰਿੱਜ 'ਚ ਬੰਦ ਹੈ।
ਅੱਛਾ ਅੱਛਾ।
ਹਾਂ।
ਠੀਕ ਹੈ।
ਹੁਣ ਸ਼ੇਰ ਦੀ ਪਾਰਟੀ 'ਚ ਆਉਣ ਵਾਸਤੇ ਕਾਟੋ ਨੇ ਨਦੀ ਪਾਰ ਕਰਨੀ ਹੈ।
ਹੂੰ।
ਉਹਨੂੰ ਲੱਗਦਾ ਮਗਰਮੱਛ ਤੋਂ ਡਰ।
ਅੱਛਾ।
ਉਹ ਕਿਵੇਂ ਨਦੀ ਪਾਰ ਕਰੂਗੀ?
ਕਾਟੋ ਤਾਂ ਬਈ ਐਡੀ ਵੱਡੀ ਨਦੀ ਊਂ ਹੀ ਨਹੀਂ ਪਾਰ ਕਰਦੀ।
ਨਹੀਂ ਬਾਈ, ਤੇ ਉਹ ਬਣਿਆ ਹੋਇਆ ਲੱਕੜ ਜੀ ਦਾ ਟੰਬਾ ਜਿਹਾ ਪਿਆ ਹੈਗਾ, ਉਹਦੇ ਉੱਤੋਂ ਦੀ ਜਾਣਾ ਹੈਗਾ, ਫਿਰ ਵੀ ਉਹਨੂੰ ਮਗਰਮੱਛ ਤੋਂ ਡਰ ਲੱਗਦਾ ਹੈਗਾ।
ਅੱਛਾ। ਹੂੰ।
ਕਿਵੇਂ ਪਾਰ ਕਰੂਗੀ ਉਹ?
ਉਹ ਨਹੀਂ ਕਰ ਸਕਦੀ ਬਈ।
ਉਹ ਬਾਈ ਆਸਾਨੀ ਨਾਲ ਪਾਰ ਕਰ ਲੂ।
ਕਿਵੇਂ?
ਓਏ, ਮਗਰਮੱਛ ਤਾਂ ਸ਼ੇਰ ਦੀ ਪਾਰਟੀ 'ਚ ਗਿਆ ਹੋਇਆ ਹੈ।
ਅੱਛਾ ਅੱਛਾ।
ਚੱਲ ਬਾਈ, ਕਾਟੋ ਨੇ ਨਦੀ ਪਾਰ ਕਰ ਲਈ।
ਹੂੰ। ਹੂੰ।
ਠੀਕ ਹੈ, ਨਦੀ ਪਾਰ ਕਰਨ ਤੋਂ ਬਾਅਦ ਉਹ ਨਾ ਤਾਂ ਸ਼ੇਰ ਦੀ ਪਾਰਟੀ 'ਚ ਪਹੁੰਚੀ।
ਹੂੰ। ਅੱਛਾ।
ਹਾਂ, ਹੁਣ ਐ ਉਹ ਕਹਿੰਦੇ ਰਾਹ ਦੇ ਵਿਚਾਲੇ ਮਰ ਗਈ।
ਕਾਟੋ।
ਕਾਟੋ।
ਹੂੰ।
ਹੁਣ ਇਹ ਦੱਸੋ ਕਿਵੇਂ ਮਰ ਗਈ, ਕੀ ਕਾਰਨ ਆ ਉਹਦੇ ਮਰਨ ਦਾ?
ਉਹ ਤਾਂ ਆਸਾਨੀ ਜੀ ਗੱਲ ਹੈ ਬਈ।
ਕੀ?
ਉਹ ਤਾਂ ਕਿਤੇ ਭੱਜੀ ਜਾਂਦੀ ਨਦੀ ਪਾਰ ਕਰਦੀ ਹੋਊ।
ਹਾਂ।
ਉਹ ਕਿਤੇ ਪਾਣੀ ਚੜ ਗਿਆ ਨਦੀ ਦਾ।
ਹਾਂ।
ਉਹ ਪਾਣੀ ਮੂੰਹ 'ਚ ਪੈ ਗਿਆ, ਸਾਹ ਫੁੱਲ ਗਿਆ, ਮਰ ਗਈ।
ਉਹ ਨਹੀਂ ਬਾਈ, ਨਦੀ ਤਾਂ ਉਹਨੇ ਪਾਰ ਕਰ ਲਈ। ਨਦੀ ਪਾਰ ਕਰਨ ਤੋਂ ਬਾਅਦ ਉਹ ਜੰਗਲ ਵਿੱਚ ਵਗ ਗਈ, ਫੇਰ ਵੀ ਉਹ ਮਰ ਗਈ।
ਅੱਛਾ। ਅੱਛਾ।
ਨਾਲੇ ਜੰਗਲ 'ਚ ਕੋਈ ਜਾਨਵਰ ਨਹੀਂ ਸੀਗਾ, ਉਹ ਤਾਂ ਸ਼ੇਰ ਸ਼ੇਰ ਦੀ ਪਾਰਟੀ 'ਚ ਸੀ।
ਇਹ ਜਦੋਂ ਭੱਜ ਕੇ ਗਈ ਸਾਹ ਚੜ ਗਿਆ ਹੋਊ।
ਨਹੀਂ
ਨਾ ਬਾਈ, ਇਹ ਤਾਂ ਤੂੰ ਤਾਂ ਸਾਰੇ ਪੁੱਠੇ ਜਿਹੇ ਸਵਾਲ ਕਰੀ ਜਾਂਦਾ। ਮੈਨੂੰ ਤਾਂ ਐਂ ਤੀ ਵੀ ਸਾਰੇ ਹੱਲ ਕਰ ਦੂੰ ਤੇਰੇ, ਮੈਨੂੰ ਤਾਂ ਨਹੀਂ।
ਬਾਈ, ਜਿਹੜੀ ਜਹਾਜ਼ 'ਚ ਇੱਕ ਇੱਟ ਡਿੱਗੀ ਸੀ, ਉਹ ਜਾ ਕੇ ਕਾਟੋ ਦੇ ਸਿਰ ਤੇ ਵੱਜੀ।